ਉਦੇ ਅੰਤਰਗਤ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਦ੍ਰਿਸ਼ਟੀਨਿਰਦੇਸ਼ਾਂ ਹੇਠ ਗੁਦਾਸਪੁਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਕਿ ਗੁਦਾਸਪੁਰ ਪੁਲਿਸ ਨੇ ਜਿਹੜਾ ਹੈਗਾ ਬੀਐਸਰ ਦੇ ਸਹਿਯੋਗ ਦੇ ਨਾਲ 2 ਕਿਲੋ 80 ਗ੍ਰਾਮ ਜਿਹੜਾ ਹੈਰੋਇਨ ਹੈ ਉਹ ਕਲਾਨੋਵ ਤੋਂ ਬਰਾਮਦ ਕੀਤੀ ਇਹਦੇ ਚ ਸਾਡੇ ਡੀਐਸਪੀ ਕਲਾਨੋਵ ਅਲੋਂਗ ਵਿਦ ਟੀਮ ਨੇ ਕਾਫੀ ਚੰਗਾ ਕੰਮ ਕੀਤਾ ਹੈ ਇਹਨਾਂ ਨੇ ਜਿਹੜਾ ਹੈਗਾ ਗੋਸ਼ਾਲਾ ਦੇ ਨੇੜੇ ਕੁਝ ਕਲਾ ਨੌਰ ਦੇ ਵਿਕੇ ਇਹਨਾਂ ਨੂੰ ਦੋ ਵਿਅਕਤੀਆਂ ਨੂੰ ਆਉਂਡ ਅਪ ਕੀਤਾ ਜਿਨ੍ਹਾਂ ਦਾ ਨਾਮ ਇੱਕ ਦਾ ਨਾਮ ਨਵਜੋਤ ਸਨ ਆਫ ਮਾਨ ਸਿੰਘ ਪਿੰਡ ਬਾਲੋਵਾਲ ਕਣਿਆਕੇ ਬੰਗਲ ਬਟਾਲੇ ਦਾ ਰਹਿਣ ਵਾਲਾ ਦੂਜਾ ਜਿਹੜਾ ਬੰਦਾ ਹੈ ਗੁਰਪ੍ਰੀਤ ਲਿਆਸ ਮਾ ਜਨ ਸਰ ਸਨ ਆਫ ਸਰਜੀਤ ਸਿੰਘ ਪਿੰਡ ਖੋਖਰ ਕਣਿਆ ਦੇ ਬੰਗਲ ਦਾ ਰਹਿਣ ਵਾਲਾ ਇਹਨਾਂ ਦੋਨਾਂ ਤੋਂ ਪੁਲਿਸਨ ਚ 2 ਕਿਲੋ 80 ਗ੍ਰਾਮ ਗਰੇਹ ਹੋਈ ਨੇ ਉਹ ਬਗਮਤ ਕੀਤੀ ਦੀ ਲਗਾਤਾਰ ਜਿਹੜੀ ਹੈਗੀ ਮਾਨਯੋਗ ਸੀਐਮ ਸਾਹਿਬ ਦੇ ਨਿਰਦੇਸ਼ ਅਨੁਸਾਰ ਡੀਜੀ ਡੀਜੀਪੀ ਸਾਡੀ ਦਿਸ਼ਾ ਦੇ ਜਿਹੜਾ ਹੈਗਾ ਗੁਰਦਾਸਪੁਰ ਪੁਲਿਸ ਲਗਾਤਾਰ ਜਿਹੜਾ ਹੈਗਾ ਨਸ਼ੇ ਦੇ ਕਲੱਬ ਦੀ ਹੈਗੀ ਕਾਰਵਾਈ ਕਰੇਗੀ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਤੇ ਇੱਕ ਐਫਆਈਆਰ ਨੰਬਰ 156 ਜਿਹੜੀ ਹੈਗੀ 21C ਐਨਡੀਪੀਐਸ ਐਕਟ ਜਿਹੜੀ ਹੈਗੀ ਦਰਜ ਕੀਤੀ ਹੈਗੀ ਇਹਨਾਂ ਨੂੰ ਗ੍ਰਿਫਟਾਰ ਕਰ ਲਿਆ ਹੈਗਾ ਅੱਜ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਏਗਾ ਐਂਡ ਅਦੀ ਫਰਦਰ ਇੰਟਰੋਗੇਸ਼ਨ ਕਰਕੇ ਜਿਹੜੇ ਬੈਕਵਰਡ ਫਾਰਵਰਡ ਲਿੰਕ ਹੈ ਉਹਨਾਂ ਦੀ ਜਾਂਚ ਜਿਹੜੀ ਕੀਤੀ ਜਾਵੇਗੀ ਸਟੂਡੈਂਟ ਨੀਜ਼ ਆਹ ਹਾਡ ਵਰਕਿੰਗ ਸੀਰੀਅਲ ਨੰਬਰ ਇਹ ਪੜ੍ਹੇਗੀ ਹੈ ਉਹ ਸਟੂਡੈਂਟ ਸੀ ਇਹ ਦੇਖੋ ਇਹਦੇ ਚ ਇੱਕ ਬੰਦਾ ਜਿਹੜਾ ਨਵਜੋਤ ਹੈਗਾ ਇਹਦੀ ਉਮਰ 27 ਸਾਲ ਹੈਗੀ ਆ ਮੈਕਡੋਨਲਡ ਦੇ ਵਿੱਚ ਕੰਮ ਕਰਦਾ ਹੈਗਾ ਦਿੱਲੀ ਦੇ ਵਿੱਚ ਬਟਵੈਨ ਵਾਲਾ ਇਹ ਗੁਣੀ ਆ ਕੇ ਬੰਗਲਦਾ ਹੈਗਾ ਜਿਹੜਾ ਦੂਜਾ ਗੁਪੀਤ ਹੈਗਾ ਇਹ ਪਲੱਸ 2 ਕੀਤੀ ਹੋਈ ਹੈ ਨੇ ਉਹ 26 ਸਾਲ ਦਾ ਹੈਗਾ ਉਮਰ ਐਜ ਆਫ ਨਾਉ ਇਹਨਾਂ ਦੇ ਜਿਹੜਾ ਅਸੀਂ ਪ੍ਰੀਵੀਅਸ ਬੈਕਗਰਾਉਂਡ ਕ੍ਰਿਮੀਨਲ ਬੈਕਗਰਾਉਂਡ ਚੈੱਕ ਕੀਤਾ ਅਲੇ ਤੱਕ ਇਹਨਾਂ ਤੇ ਕੋਈ ਵੀ ਜਿਹੜਾ ਕ੍ਰਿਮੀਨਲ ਹਿਸਟਰੀ ਨਹੀਂ ਨਹੀਂ ਪਈ ਗਈ ਦੋਸਤਰੀ ਸਭ ਤੋਂ ਉਪਰ ਹਾਂ ਜੇ ਇਹ ਪਿੰਡ ਦੇ ਹੈਗੇ ਨੇੜੇ-ਨੇੜੇ ਪਿੰਡ ਹੈਗਾ ਦੋਸਤ ਅਗੇ ਤੁਹਾਨੂੰ ਕਹਿੰਿਆ ਕਿ ਬੰਦਰ ਦੇ ਮੈਂ ਨਾ ਰਹਿ ਜੀ ਸੋ ਇੱਕ ਕਨਸਾਈਨਮੈਂਟ ਰਸੀਪਟ ਕਰਕੇ ਆਰਗੇਨ ਜੀ ਪੜਾਗੇ ਜਿਹੜਾ ਸਮਾਨ ਹੈ ਰਸੀਵ ਕਰਕੇ ਕਿ ਉਹ ਹੋਰ ਆਗੇ ਤਕੋ ਉਹ ਸਾਰੀ ਇਨਵੈਸਟੀਗੇਸ਼ਨ ਚਲਸੀ ਦੇਖ ਰਹੀ ਜੀ ਕਿ ਕਿ ਵੀ ਕਿੱਥੋਂ ਕਨਸਾਈਨਮੈਂਟ ਆਈ ਸੀ ਕਿੱਥੋਂ ਜਾਣੇ ਸੀ ਕਿੰਨੇ ਡਿਲੀਵਰ ਕਰਾਈ ਸੀ ਉਹ ਸਾਰੀ ਜਿਹੜਾ ਇਨਵੈਸਟੀਗੇਸ਼ਨ ਦਾ ਸਪੀਕਰ ਸਰਕਾਰ ਜੀ ਜਿਹੜੀ ਯੁੱਧ ਨਸ਼ਾ ਵਿਰਤੀ ਮੁਹਿੰਮ ਹੈ ਉਦੇ ਅੰਤਰਗਤ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਦ੍ਰਿਸ਼ਟੀ ਨਾਲ ਦੇ ਸਾਹਿੱਤ ਗੁਰਦਾਸਪੁਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਕਿ ਗੁਰਦਾਸਪੁਰ ਪੁਲਿਸ ਨੇ ਜਿਹੜਾ ਹੈਗਾ ਬੀਐਸਰ ਦੇ ਸਹਿਯੋਗ ਦੇ ਨਾਲ 2 ਕਿਲੋ 80 ਗ੍ਰਾਮ ਜਿਹੜਾ ਹੈਰੋਇਨ ਹੈ ਉਹ ਕਲਾਨੋਬ ਤੋਂ ਬਰਾਮਦ ਕੀਤੀ ਇਹਦੇ ਚ ਸਾਡੇ ਡੀਐਸਪੀ ਕਲਾਨੋਬ ਅਲੋਂਗ ਵਿਦ ਟੀਮ ਨੇ ਕਾਫੀ ਚੰਗਾ ਕੰਮ ਕੀਤਾ ਹੈ ਇਹਨਾਂ ਨੇ ਜਿਹੜਾ ਹੈਗਾ ਗੋਸ਼ਾਲਾ ਦੇ ਨੇੜੇ ਉਹ ਕਲਾ ਨੌਰ ਦੇ ਵਿਕੇ ਇਹਨਾਂ ਨੂੰ ਦੋ ਵਿਕਤੀਆਂ ਨੂੰ ਬਾਉਂਡ ਅਪ ਕੀਤਾ ਜਿਨ੍ਹਾਂ ਦਾ ਨਾਮ ਇੱਕ ਦਾ ਨਾਮ ਨਵਜੋਤ son of ਮੋਨ ਸਿੰਘ ਪਿੰਡ ਬੱਲੋਵਾਲ ਕਣਿਆਕੇ ਬੰਗਰ ਬਟਾਲੇ ਦਾ ਰਹਿਣ ਵਾਲਾ ਦੂਜਾ ਜਿਹੜਾ ਬੰਦਾ ਹੈ ਗੁਰਪ੍ਰੀਤ ਲੇਸਮਾ ਜਨ son of ਸਰਜੀਤ ਸਿੰਘ ਪਿੰਡ ਖੋਖਰ ਕਣਿਆ ਦੇ ਬੰਗਰਦਾਰ ਰਹਿਣ ਵਾਲਾ ਇਹਨਾਂ ਦੋਨਾਂ ਤੋਂ ਪੋਜੀਸ਼ਨ 'ਚ 2 ਕਿਲੋ 80 ਗ੍ਰਾਮ ਗ੍ਰਾਂਟੜੇ ਹੀ ਹੋਈ ਨੇ ਉਹ ਬਾਬਤ ਕੀਤੀ ਦੀ ਲਗਾਤਾਰ ਜਿਹੜੀ ਹੈਗੀ ਮਾਨਯੋਗ ਸੀਐਮ ਸਾਹਿਬ ਦੇ ਨਿਰਦੇਸ਼ ਨੇ ਡੀਜੀ ਡੀਜੀਪੀ ਸਾਹਿਬ ਦੇ ਡਾਇਰੈਕਸ਼ਨ ਇਹ ਜਿਹੜਾ ਹੈਗਾ ਗੁਰਦਾਸਪੁਰ ਪੁਲਿਸ ਲਗਾਤਾ ਜਿਹੜਾ ਹੈਗਾ ਨਸ਼ੇ ਦੇ ਕਲੱਬ ਜਿਹੜੀ ਹੈਗੀ ਕਾਰਵਾਈ ਕਰੇਗੀ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਤੇ ਇੱਕ ਐਫਆਈਆਰ ਨੰਬਰ 156 ਜਿਹੜੀ ਹੈਗੀ 21C ਐਨਡੀਪੀਐਸ ਐਕਟ ਜਿਹੜੀ ਹੈਗੀ ਦਰਜ ਕੀਤੀ ਹੈਗੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਅੱਜ ਇਹਨਾਂ ਨੂੰ ਕੁੱਝ ਪੇਸ਼ ਕੀਤਾ ਜਾਏਗਾ ਐਂਡ ਅਦੀ ਫਰਦਰ ਇੰਟੈਗਰੋਗੇਸ਼ਨ ਕਰਕੇ ਜਿਹੜੇ ਬੈਕਵਰਡ ਆ ਫਾਰਵਰਡ ਲਿੰਕ ਹੈ ਉਹਨਾਂ ਦੀ ਜਾਂਚ ਜਿਹੜੀ ਕੀਤੀ ਜਾਵੇਗੀ ਸਟੋਰਡ ਰਿਪੋਰਟ ਜਾਂ ਹਾਜ ਵਰਕਿੰਗ ਸੈਜੂਰ ਲੱਗੇਗੀ ਇਹ ਪੜ੍ਹੇਗੀ ਹੈ ਮੁੰਡੇ ਨੂੰ ਸਟੂਡੈਂਟ ਸੀ ਇਹ ਦੇਖੋ ਇਹਦੇ ਚ ਇੱਕ ਬੰਦਾ ਜਿਹੜਾ ਨਵਜੋਤ ਹੈਗਾ ਇਹਦੀ ਉਮਰ 27 ਸਾਲ ਹੈਗੀ ਆ ਮੈਕਡੋਨਲਡ ਦੇ ਵਿੱਚ ਕੰਮ ਕਰਦਾ ਹੈਗਾ ਦਿੱਲੀ ਦੇ ਵਿੱਚ ਬਟ ਵੈਨ ਵਾਲਾ ਇਹ ਗੁਣੀ ਆ ਕੇ ਮੰਗਰਦਾ ਹੈਗਾ ਜਿਹੜਾ ਦੂਜਾ ਗੁਰਪ੍ਰੀਤ ਹੈਗਾ ਪਲੱਸ 2 ਕੀਤੀ ਹੋਈ ਹੈ ਨੇ ਉਹ 26 ਸਾਲ ਦਾ ਹੈਗਾ ਉਮਰ ਐਜ ਆਫ ਨਾਉ ਇਹਨਾਂ ਦੇ ਜਿਹੜਾ ਅਸੀਂ ਪ੍ਰੀਵੀਅਸ ਬੈਕਗਰਾਉਂਡ ਕ੍ਰਿਮੀਨਲ ਬੈਕਗਰਾਉਂਡ ਚੈੱਕ ਕੀਤਾ ਅਲੇ ਤੱਕ ਇਹਨਾਂ ਤੇ ਕੋਈ ਵੀ ਜਿਹੜਾ ਕ੍ਰਿਮੀਨਲ ਹਿਸਟਰੀ ਨਹੀਂ ਨਹੀਂ ਪਈਗੀ ਦੋਸਤ ਨੇ ਸਭ ਤੋਂ ਉਪਰ ਹਾਂ ਜੇ ਇਹ ਪਿੰਡ ਦੇ ਹੈਗੇ ਨੇੜੇ ਨੇੜੇ ਪਿੰਡ ਹੈਗਾ ਦੋਸਤ ਅਗੇ ਤੁਹਾਨੂੰ ਕਹਿੰਿਆ ਕਿ ਵੰਗਰ ਦੇ ਮਨ ਨਾਲ ਸੋਇਕ ਕੰਸਾਈਨਮੈਂਟ ਦੀ ਰਸੀਪਟ ਆ ਰਹੀ ਹੈ ਫੜੇਗੇ ਜਿਹੜਾ ਸਮਾਨ ਹੈ ਰিসিਵ ਕਰਕੇ ਕਿ ਉਹ ਹੋਰ ਆ ਰਿਹਾ ਦੇਖੋ ਉਹ ਸਾਰੀ ਇਨਵੈਸਟੀਗੇਸ਼ਨ ਚਰਚੀ ਦੇਖ ਰਹੀ ਹੈ ਦੇਖ ਕਿ ਕਿ ਵੀ ਕਿੱਥੋਂ ਕੰਸਾਈਨਮੈਂਟ ਆਈ ਸੀ ਕਿੱਥੋਂ ਜਾਣੇ ਸੀ ਕਿੰਨੇ ਡਿਲੀਵਰ ਕਰਾਈ ਸੀ ਉਹ ਸਾਰੀ ਜਿਹੜਾ ਇਹ ਇਨਵੈਸਟੀਗੇਸ਼ਨ ਦਾ ਸਕੇ ਸਰਕਾਰ ਜਿਹੜੀ ਯੁੱਧ ਨਸ਼ਾ ਵਿਰਤੀ ਮੁਹਿੰਮ ਹੈ ਉਦੇ ਅੰਤਰਗਤ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਦ੍ਰਿਸ਼ਟੀਨਿਰਦੇਸ਼ਾਂ ਅਨੁਸਾਰ ਗੁਰਦਾਸਪੁਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਕਿ ਗੁਰਦਾਸਪੁਰ ਪੁਲਿਸ ਨੇ ਜਿਹੜਾ ਹੈਗਾ ਬੀਐਸਰ ਦੇ ਸਹਿਯੋਗ ਦੇ ਨਾਲ 2 ਕਿਲੋ 80 ਗ੍ਰਾਮ ਜਿਹੜਾ ਹੈਰੋਇਨ ਹੈ ਉਹ ਕਲਾਨੋਬ ਤੋਂ ਬਰਾਮਦ ਕੀਤੀ ਇਹਦੇ ਚ ਸਾਡੇ ਡੀਐਸਪੀ ਕਲਾਨੋਬ ਅਲੋਂਗ ਵਿਦ ਟੀਮ ਨੇ ਕਾਫੀ ਚੰਗਾ ਕੰਮ ਕੀਤਾ ਹੈ ਇਹਨਾਂ ਨੇ ਜਿਹੜਾ ਹੈਗਾ ਗੋਸ਼ਾਲਾ ਦੇ ਨੇੜੇ ਉਹ ਕਲਾ ਨੌਰ ਦੇ ਵਿਕੇ ਇਹਨਾਂ ਨੂੰ ਦੋ ਵਿਅਕਤੀਆਂ ਨੂੰ ਆਉਂਡ ਅਪ ਕੀਤਾ ਜਿਨ੍ਹਾਂ ਦਾ ਨਾਮ ਇੱਕ ਦਾ ਨਾਮ ਨਵਜੋਤ son of ਮਾਨ ਸਿੰਘ ਪਿੰਡ ਬੱਲੋਵਾਲ ਕਣਿਆ ਕੇ ਬੰਗਲ ਬਟਾਲੇ ਦਾ ਰਹਿਣ ਵਾਲਾ ਦੂਜਾ ਜਿਹੜਾ ਬੰਦਾ ਹੈ ਗੁਰਪ੍ਰੀਤ ਲਿਆਸ ਮਾਜਨ son of ਸਰਜੀਤ ਸਿੰਘ ਪਿੰਡ ਖੋਖਰ ਕਣਿਆ ਦੇ ਬੰਗਲ ਦਾ ਰਹਿਣ ਵਾਲਾ ਇਹਨਾਂ ਦੋਨਾਂ ਤੋਂ ਪੁਲਿਸਨ ਚ 2 ਕਿਲੋ 80 ਗ੍ਰਾਮ ਤਰੇਹ ਹੋਈ ਨੇ ਉਹ ਬਹਮਤ ਕੀਤੀ ਵੀ ਲਗਾਤਾਰ ਜਿਹੜੀ ਹੈਗੀ ਮਾਨਯੋਗ ਸੀਐਮ ਸਾਹਿਬ ਦੇ ਨਿਰਦੇਸ਼ ਨੇ ਡੀਜੀ ਡੀਜੀਪੀ ਸਾਫੇ ਡਾਇਰੈਕਸ਼ਨ ਹੈ ਜਿਹੜਾ ਹੈਗਾ ਗੁਰਦਾਸਪੁਰ ਪੁਲਿਸ ਲਗਾਤਾਰ ਜਿਹੜਾ ਹੈਗਾ ਨਸ਼ੇ ਦੇ ਕਲੱਬ ਦੀ ਹੈਗੀ ਕਾਰਵਾਈ ਕਰੀ ਹੈ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਤੇ ਇੱਕ ਐਫਆਈਆਰ ਨੰਬਰ 156 ਜਿਹੜੀ ਹੈਗੀ 21C ਐਨਡੀਪੀਐਸ ਐਕਟ ਜਿਹੜੀ ਹੈਗੀ ਦੰਸ਼ ਕੀਤੀ ਹੈਗੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਅੱਜ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਏਗਾ ਐਂਡ ਅਦੀ ਫਰਦਰ ਇੰਟਰੋਗੇਸ਼ਨ ਕਰਕੇ ਜਿਹੜੇ ਬੈਕਵਰਡ ਫਾਰਵਰਡ ਲਿੰਕ ਹੈ ਉਹਨਾਂ ਦੀ ਜਾਂਚ ਜਿਹੜੀ ਕੀਤੀ ਜਾਵੇਗੀ ਸਟੂਡੈਂਟ ਜੀ ਜੀ ਆਹ ਹਾਜ ਵਰਕਿੰਗ ਸੀਰੀਅਲ ਨੰਬਰ ਇਹਦੇ ਪੜ੍ਹੇਗੇ ਹੋ स्टूडेंट्स ਹੀ ਆ ਦੇਖੋ ਇਹਦੇ ਚ ਇੱਕ ਬੰਦਾ ਜਿਹੜਾ ਨਵਜੋਤ ਹੈਗਾ ਇਹਦੀ ਉਮਰ 27 ਸਾਲ ਲਗੀ ਆ ਮੈਕਡੋਨਲਡ ਦੇ ਵਿੱਚ ਕੰਮ ਕਰਦਾ ਹੈਗਾ ਦਿੱਲੀ ਦੇ ਵਿੱਚ ਬਟ ਵੈਨ ਵਾਲਾ ਗੁਣੀ ਆ ਕੇ ਮੰਗਰਦਾ ਹੈਗਾ ਜਿਹੜਾ ਦੂਜਾ ਗੁਪੀਤ ਹੈਗਾ ਪਲੱਸ 2 ਕੀਤੀ ਹੋਈ ਹੈ ਨੇ ਉਹ 26 ਸਾਲ ਦਾ ਹੈਗਾ ਉਮਰ ਐਜ ਆਫ ਨਾਉ ਇਹਨਾਂ ਦੇ ਜਿਹੜਾ ਅਸੀਂ ਪ੍ਰੀਵੀਅਸ ਬੈਕਗਰਾਉਂਡ ਕ੍ਰਿਮੀਨਲ ਬੈਕਗਰਾਉਂਡ ਚੈੱਕ ਕੀਤਾ ਅਲੇ ਤੱਕ ਇਹਨਾਂ ਤੇ ਕੋਈ ਵੀ ਜਿਹੜਾ ਕ੍ਰਿਮੀਨਲ ਹਿਸਟਰੀ ਨਹੀਂ ਨਹੀਂ ਪਈਗੀ ਦੇ ਦੋਸਤ ਨੇ ਸਦਨੋ ਜੇ ਇਹ ਪਿੰਡ ਦੇ ਹੈਗੇ ਨੇੜੇ ਨੇੜੇ ਪਿੰਡ ਹੈਗਾ ਦੋਸਤ ਅਗੇ ਤੁਹਾਨੂੰ ਕਹਿੰਿਆ ਕਿ ਬੰਦਰ ਦੇ ਮਨ ਨਾਲ ਸੋ ਇੱਕ ਕਨਸਾਈਨਮੈਂਟ ਰੀਸੀਵ ਕਰਕੇ ਆਰਡਰ ਜੀ ਪੜੇਗੇ ਜਿਹੜਾ ਸਮਾਨ ਹੈ ਰੀਸੀਵ ਕਰਕੇ ਕਿ ਉਹ ਆਰਡਰ ਉਹ ਸਾਰੀ ਇਨਵੈਸਟੀਗੇਸ਼ਨ ਚਰਚੀ ਦੇਖ ਲਈ ਕਿ ਕਿ ਕਿੱਥੋਂ ਕਨਸਾਈਨਮੈਂਟ ਆਈ ਸੀ ਕਿੱਥੋਂ ਜਾਣੇ ਸੀ ਕਿੰਨੇ ਡਿਲੀਵਰ ਕਰਾਈ ਸੀ ਉਹ ਸਾਰੀ ਜਿਹੜਾ ਇਨਵੈਸਟੀਗੇਸ਼ਨ